ਦੇਖੋ, ਤੁਸੀਂ ਸਾਰੇ ਜਾਣਦੇ ਹੋ ਜੀ, ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਇੱਧਰ ਤਰਨਤਾਰਨ, ਫਿਰੋਜ਼ਪੁਰ, ਸਾਰਾ ਇਲਾਕਾ ਤਕਰੀਬਨ ਐ ਸਮਝ ਲਓ ਕਿ 8-10 ਜ਼ਿਲ੍ਹੇ ਜਿਹੜੇ ਆ, ਬਹੁਤ ਵੱਡੀ ਪਾਣੀ ਦੀ ਮਾਰ ਹੇਠ ਨੇ। ਹੜ੍ਹਾਂ ਕਰਕੇ ਜਿਹੜਾ ਜੀ ਜਨਜੀਵਨ ਬਿਲਕੁਲ ਅਸਤ ਵਿਅਸਤ ਹੋ ਗਿਆ। ਕਿਸਾਨਾਂ ਦੀ ਫਸਲ ਜਿਹੜੀ ਹੈ ਬਿਲਕੁਲ ਹੀ ਤਬਾਹ ਹੋ ਗਈ ਹੈ ਔਰ ਪਸ਼ੂਆਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ, ਔਰ ਹਰਾ ਚਾਰਾ ਖਰਾਬ ਹੋ ਗਿਆ। ਜਿਨ੍ਹਾਂ ਦੇ ਵਿੱਚ ਲੋਕ ਰਹਿ ਰਹੇ ਨੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਆ ਗਿਆ, ਲੋਕਾਂ ਨੂੰ ਬਚਾਇਆ ਜਾ ਰਿਹਾ। ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਹੋਰਾਂ ਦੀ ਪਹਿਲ ਕਦਮੀ ਕਿ ਉਹ ਖੁਦ ਹਰੇਕ ਜਗ੍ਹਾ ਜਾ ਕੇ ਮੋਨੀਟਰਿੰਗ ਕਰ ਰਹੇ ਆ ਹੜ੍ਹ ਪੀੜਤ ਇਲਾਕੇ ਦੀ, ਔਰ ਉਹਨਾਂ ਦੇ ਦਿਲ ਦੇ ਵਿੱਚ ਦਰਦ ਆ ਪੰਜਾਬ ਦੇ ਪ੍ਰਤੀ। ਉਹਨਾਂ ਨੇ ਆਪਣਾ ਹੈਲੀਕਾਪਟਰ ਕਿਹਾ ਕਿ ਮੇਰੇ ਨਾਲੋਂ ਵੱਧ ਹੈਲੀਕਾਪਟਰ ਦੀ ਜ਼ਰੂਰਤ ਸੀ, ਇਹਨਾਂ ਨੇ ਹੈਲੀਕਾਪਟਰ ਦਿੱਤਾ, ਯਾਨੀ ਕਿ ਪੰਜਾਬ ਦੀ ਸੰਗਤ ਨੂੰ ਉਹਨਾਂ ਨੂੰ ਜ਼ਰੂਰਤ ਹੈ, ਜੋ ਤਕਲੀਫ ਦੇ ਵਿੱਚ ਨੇ, ਤਾਂ ਇਹ ਤਕਲੀਫ ਦੇ ਵਿੱਚ ਮੇਰਾ ਫਰਜ਼ ਬਣਦਾ ਕਿ ਮੈਂ ਇਹਨਾਂ ਦੇ ਨਾਲ ਖੜ੍ਹਾਂ। ਉਹਨਾਂ ਨੇ ਆਪਣਾ ਹੈਲੀਕਾਪਟਰ ਦੇ ਦਿੱਤਾ ਕਿ ਇਹਦੇ ਲਈ ਰਾਸ਼ਨ, ਇਹਦੀ ਜਾਨ ਬਚਾਉਣੀ ਹੈ, ਜੋ ਵੀ ਤੁਹਾਨੂੰ ਸਹਾਇਤਾ ਚਾਹੀਦੀ ਹੈ, ਇਹ ਹੈਲੀਕਾਪਟਰ ਤੁਹਾਡੇ ਹਵਾਲੇ ਹੈ, ਜਦੋਂ ਸਾਰਾ ਕੁਝ ਠੀਕ ਹੋ ਗਿਆ ਫਿਰ ਇਹਨੂੰ ਵਾਪਸ ਲੈ ਜਾਵਾਂਗੇ। ਤੇ ਬਹੁਤ ਵੱਡੀ ਗੱਲ ਹੈ ਜੀ, ਸਾਡੇ ਸਾਰੇ ਮਿਨਿਸਟਰ ਸਾਹਿਬਾਨ, ਸਾਡੇ MLA ਸਾਹਿਬਾਨ ਜਿਹੜੇ ਉੱਧਰਲੇ ਨੇ, ਸਾਰੇ ਲੱਗੇ ਹੋਏ। ਸਾਡੀ ਵੀ ਡਿਊਟੀ ਲਾਈ ਹੈ ਮੁੱਖ ਮੰਤਰੀ ਸਾਹਿਬ ਨੇ ਕਿ ਅਸੀਂ ਤਿਲ ਫੁੱਲ ਇਕੱਠਾ ਕਰਕੇ ਅਸੀਂ ਕਿੱਟਾਂ ਤਿਆਰ ਕੀਤੀਆਂ ਨੇ ਤੇ 18-19 ਚੀਜ਼ਾਂ ਨੇ, ਜਿਹਦੇ ਵਿੱਚ ਆਟਾ ਹੈ, ਚੌਲ ਹੈ, ਦਾਲਾਂ ਨੇ, ਰਿਫਾਈਂਡ ਆ, ਮਾਚਿਸ ਆ, ਮੋਮਬੱਤੀਆਂ ਨੇ, ਗਰਮ ਮਸਾਲੇ ਨੇ, ਬਹੁਤ ਸਾਰੀਆਂ ਹੋਰ ਚੀਜ਼ਾਂ ਵੀ ਨੇ ਜਿਹੜੀਆਂ ਆਪਾਂ ਡੇਲੀ ਘਰ ਦੇ ਵਿੱਚ ਇਸਤੇਮਾਲ ਕਰਦੇ ਹਾਂ। ਉਹਦਾ ਅਸੀਂ ਪਹਿਲਾ ਟਰੱਕ ਜਿਹੜਾ ਨਾਭਾ ਵਿਧਾਨ ਸਭਾ ਤੋਂ ਭੇਜ ਰਹੇ ਹਾਂ ਸੰਗਤ ਦੇ ਸਹਿਯੋਗ ਦੇ ਨਾਲ। ਔਰ ਮੈਂ ਕੱਲ੍ਹ ਅਨਾਉਂਸ ਕੀਤਾ ਸੀਗਾ ਕਿ ਮੈਂ ਆਪਣੀ ਤਨਖਾਹ ਦੇ ਵਿੱਚੋਂ 1 ਮਹੀਨੇ ਦੀ ਤਨਖਾਹ ਜਿਹੜੀ ਆ ਉਹ ਰਾਹਤ ਕੋਸ਼ ਜਿਹੜਾ ਫੰਡ ਆ ਉਹਦੇ ਵਿੱਚ ਦਊਂਗਾ। ਮੈਂ ਅੱਜ ਚੈੱਕ ਜਮ੍ਹਾਂ ਕਰਾ ਦੇਣਾ। ਤੇ ਸਾਡਾ ਸਭ ਦਾ ਫਰਜ਼ ਬਣਦਾ ਕਿ ਪੰਜਾਬ ਦੇ ਉੱਪਰ ਅੱਜ ਕਰੋਪੀ ਆਈ ਆ, ਹੜ੍ਹਾਂ ਦੀ ਕਰੋਪੀ ਆਈ ਆ, ਸਾਨੂੰ ਸਭ ਨੂੰ ਇਕੱਠੇ ਹੋ ਕੇ ਇੱਕ ਦੂਜੇ ਦਾ ਸਹਾਰਾ ਜਿਹੜਾ ਉਹ ਬਣਨਾ ਚਾਹੀਦਾ।
ਕਿਤੇ ਕੁਦਰਤੀ ਆਫਤ ਆਈ ਆ ਤਾਂ ਸਾਡੇ ਹਲਕੇ ਦੇ MLA ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਪੂਰੇ ਪੰਜਾਬ ਤੋਂ ਸਭ ਤੋਂ ਪਹਿਲੇ ਨੰਬਰ ਤੇ ਲੋਕਾਂ ਦੇ ਲਈ ਹਮੇਸ਼ਾ ਖੜਦੇ ਨੇ। ਜਿੱਥੇ ਵੀ ਕਿਤੇ, ਪਿਛਲੇ ਸਾਲ ਵੀ ਤੁਸੀਂ ਦੇਖਿਆ ਸਨੌਰ ਸਾਈਡ ਹੜ੍ਹ ਆਇਆ, ਉੱਥੇ ਵੀ ਲਗਾਤਾਰ MLA ਸਾਹਿਬ ਤੇ ਇਹਨਾਂ ਦੀ ਟੀਮ ਨੇ ਪੂਰੀ ਜਾ ਕੇ ਡਿਊਟੀ ਨਿਭਾਈ। ਉਰੋਂ ਰਾਸ਼ਨ, ਪਸ਼ੂਆਂ ਦੇ ਲਈ ਹਰਾ ਚਾਰਾ, ਤੂੜੀ, ਲਗਾਤਾਰ MLA ਸਾਹਿਬ ਲੱਗੇ ਰਹੇ। ਤੇ ਹਮੇਸ਼ਾ ਹੀ ਜਿੱਥੇ ਵੀ ਕਿਤੇ ਲੋੜ ਪੈਂਦੀ ਆ, MLA ਸਾਹਿਬ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਹਮੇਸ਼ਾ ਖੜਦੇ ਨੇ। ਅਸੀਂ ਬੜਾ ਧੰਨਵਾਦ ਕਰਦੇ ਹਾਂ।
ਦੇਖੋ, ਤੁਸੀਂ ਸਾਰੇ ਜਾਣਦੇ ਹੋ ਜੀ, ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਇੱਧਰ ਤਰਨਤਾਰਨ, ਫਿਰੋਜ਼ਪੁਰ, ਸਾਰਾ ਇਲਾਕਾ ਤਕਰੀਬਨ ਐ ਸਮਝ ਲਓ ਕਿ 8-10 ਜ਼ਿਲ੍ਹੇ ਜਿਹੜੇ ਆ, ਬਹੁਤ ਵੱਡੀ ਪਾਣੀ ਦੀ ਮਾਰ ਹੇਠ ਨੇ। ਹੜ੍ਹਾਂ ਕਰਕੇ ਜਿਹੜਾ ਜੀ ਜਨਜੀਵਨ ਬਿਲਕੁਲ ਅਸਤ ਵਿਅਸਤ ਹੋ ਗਿਆ। ਕਿਸਾਨਾਂ ਦੀ ਫਸਲ ਜਿਹੜੀ ਹੈ ਬਿਲਕੁਲ ਹੀ ਤਬਾਹ ਹੋ ਗਈ ਹੈ ਔਰ ਪਸ਼ੂਆਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ, ਔਰ ਹਰਾ ਚਾਰਾ ਖਰਾਬ ਹੋ ਗਿਆ।
ਜਿਨ੍ਹਾਂ ਦੇ ਵਿੱਚ ਲੋਕ ਰਹਿ ਰਹੇ ਨੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਆ ਗਿਆ, ਲੋਕਾਂ ਨੂੰ ਬਚਾਇਆ ਜਾ ਰਿਹਾ। ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਹੋਰਾਂ ਦੀ ਪਹਿਲ ਕਦਮੀ ਕਿ ਉਹ ਖੁਦ ਹਰੇਕ ਜਗ੍ਹਾ ਜਾ ਕੇ ਮੋਨੀਟਰਿੰਗ ਕਰ ਰਹੇ ਆ ਹੜ੍ਹ ਪੀੜਤ ਇਲਾਕੇ ਦੀ, ਔਰ ਉਹਨਾਂ ਦੇ ਦਿਲ ਦੇ ਵਿੱਚ ਦਰਦ ਆ ਪੰਜਾਬ ਦੇ ਪ੍ਰਤੀ। ਉਹਨਾਂ ਨੇ ਆਪਣਾ ਹੈਲੀਕਾਪਟਰ ਕਿਹਾ ਕਿ ਮੇਰੇ ਨਾਲੋਂ ਵੱਧ ਹੈਲੀਕਾਪਟਰ ਦੀ ਜ਼ਰੂਰਤ ਸੀ, ਇਹਨਾਂ ਨੇ ਹੈਲੀਕਾਪਟਰ ਦਿੱਤਾ, ਯਾਨੀ ਕਿ ਪੰਜਾਬ ਦੀ ਸੰਗਤ ਨੂੰ ਉਹਨਾਂ ਨੂੰ ਜ਼ਰੂਰਤ ਹੈ ਜੋ ਤਕਲੀਫ ਦੇ ਵਿੱਚ ਨੇ, ਤਾਂ ਇਹ ਤਕਲੀਫ ਦੇ ਵਿੱਚ ਮੇਰਾ ਫਰਜ਼ ਬਣਦਾ ਕਿ ਮੈਂ ਇਹਨਾਂ ਦੇ ਨਾਲ ਖੜ੍ਹਾਂ। ਉਹਨਾਂ ਨੇ ਆਪਣਾ ਹੈਲੀਕਾਪਟਰ ਦੇ ਦਿੱਤਾ ਕਿ ਇਹਦੇ ਲਈ ਰਾਸ਼ਨ, ਇਹਦੀ ਜਾਨ ਬਚਾਉਣੀ ਹੈ, ਜੋ ਵੀ ਤੁਹਾਨੂੰ ਸਹਾਇਤਾ ਚਾਹੀਦੀ ਹੈ, ਇਹ ਹੈਲੀਕਾਪਟਰ ਤੁਹਾਡੇ ਹਵਾਲੇ ਹੈ, ਜਦੋਂ ਸਾਰਾ ਕੁਝ ਠੀਕ ਹੋ ਗਿਆ ਫਿਰ ਇਹਨੂੰ ਵਾਪਸ ਲੈ ਜਾਵਾਂਗੇ। ਤੇ ਬਹੁਤ ਵੱਡੀ ਗੱਲ ਹੈ ਜੀ। ਸਾਡੇ ਸਾਰੇ ਮਿਨਿਸਟਰ ਸਾਹਿਬਾਨ, ਸਾਡੇ MLA ਸਾਹਿਬਾਨ ਜਿਹੜੇ ਉੱਧਰਲੇ ਨੇ, ਸਾਰੇ ਲੱਗੇ ਹੋਏ। ਸਾਡੀ ਵੀ ਡਿਊਟੀ ਲਾਈ ਹੈ ਮੁੱਖ ਮੰਤਰੀ ਸਾਹਿਬ ਨੇ ਕਿ ਅਸੀਂ ਤਿਲ ਫੁੱਲ ਇਕੱਠਾ ਕਰਕੇ ਅਸੀਂ ਕਿੱਟਾਂ ਤਿਆਰ ਕੀਤੀਆਂ ਨੇ ਤੇ 18-19 ਚੀਜ਼ਾਂ ਨੇ, ਜਿਹਦੇ ਵਿੱਚ ਆਟਾ ਹੈ, ਚੌਲ ਹੈ, ਦਾਲਾਂ ਨੇ, ਰਿਫਾਈਂਡ ਆ, ਮਾਚਿਸ ਆ, ਮੋਮਬੱਤੀਆਂ ਨੇ, ਗਰਮ ਮਸਾਲੇ ਨੇ, ਬਹੁਤ ਸਾਰੀਆਂ ਹੋਰ ਚੀਜ਼ਾਂ ਵੀ ਨੇ ਜਿਹੜੀਆਂ ਆਪਾਂ ਡੇਲੀ ਘਰ ਦੇ ਵਿੱਚ ਇਸਤੇਮਾਲ ਕਰਦੇ ਹਾਂ। ਉਹਦਾ ਅਸੀਂ ਪਹਿਲਾ ਟਰੱਕ ਜਿਹੜਾ ਨਾਭਾ ਵਿਧਾਨ ਸਭਾ ਤੋਂ ਭੇਜ ਰਹੇ ਹਾਂ ਸੰਗਤ ਦੇ ਸਹਿਯੋਗ ਦੇ ਨਾਲ। ਔਰ ਮੈਂ ਕੱਲ੍ਹ ਅਨਾਉਂਸ ਕੀਤਾ ਸੀਗਾ ਕਿ ਮੈਂ ਆਪਣੀ ਤਨਖਾਹ ਦੇ ਵਿੱਚੋਂ 1 ਮਹੀਨੇ ਦੀ ਤਨਖਾਹ ਜਿਹੜੀ ਆ ਉਹ ਰਾਹਤ ਕੋਸ਼ ਜਿਹੜਾ ਫੰਡ ਆ ਉਹਦੇ ਵਿੱਚ ਦਊਂਗਾ। ਮੈਂ ਅੱਜ ਚੈੱਕ ਜਮ੍ਹਾਂ ਕਰਾ ਦੇਣਾ। ਤੇ ਸਾਡਾ ਸਭ ਦਾ ਫਰਜ਼ ਬਣਦਾ ਕਿ ਪੰਜਾਬ ਦੇ ਉੱਪਰ ਅੱਜ ਕਰੋਪੀ ਆਈ ਆ, ਹੜ੍ਹਾਂ ਦੀ ਕਰੋਪੀ ਆਈ ਆ, ਸਾਨੂੰ ਸਭ ਨੂੰ ਇਕੱਠੇ ਹੋ ਕੇ ਇੱਕ ਦੂਜੇ ਦਾ ਸਹਾਰਾ ਜਿਹੜਾ ਉਹ ਬਣਨਾ ਚਾਹੀਦਾ।
ਕਿਤੇ ਕੁਦਰਤੀ ਆਫਤ ਆਈ ਆ ਤਾਂ ਸਾਡੇ ਹਲਕੇ ਦੇ MLA ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਪੂਰੇ ਪੰਜਾਬ ਤੋਂ ਸਭ ਤੋਂ ਪਹਿਲੇ ਨੰਬਰ ਤੇ ਲੋਕਾਂ ਦੇ ਲਈ ਹਮੇਸ਼ਾ ਖੜਦੇ ਨੇ। ਜਿੱਥੇ ਵੀ ਕਿਤੇ ਪਿਛਲੇ ਸਾਲ ਵੀ ਤੁਸੀਂ ਦੇਖਿਆ ਸਨੌਰ ਸਾਈਡ ਹੜ੍ਹ ਆਇਆ, ਉੱਥੇ ਵੀ ਲਗਾਤਾਰ MLA ਸਾਹਿਬ ਤੇ ਇਹਨਾਂ ਦੀ ਟੀਮ ਨੇ ਪੂਰੀ ਜਾ ਕੇ ਡਿਊਟੀ ਨਿਭਾਈ। ਉਰੋਂ ਰਾਸ਼ਨ, ਪਸ਼ੂਆਂ ਦੇ ਲਈ ਹਰਾ ਚਾਰਾ, ਤੂੜੀ, ਲਗਾਤਾਰ MLA ਸਾਹਿਬ ਲੱਗੇ ਰਹੇ। ਤੇ ਹਮੇਸ਼ਾ ਹੀ ਜਿੱਥੇ ਵੀ ਕਿਤੇ ਲੋੜ ਪੈਂਦੀ ਆ, MLA ਸਾਹਿਬ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਹਮੇਸ਼ਾ ਖੜਦੇ ਨੇ। ਅਸੀਂ ਬੜਾ ਧੰਨਵਾਦ ਕਰਦੇ ਹਾਂ।